ਪੂਰੇ ਪੰਜਾਬ ਭਰ ਅੰਦਰ ਨੌਜਵਾਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਗਰੂਕ ਕਰਨ ਦੇ ਲਈ ਸਮਾਜ ਸੇਵੀ ਆਗੂ ਰਵੀ ਵੜੈਚ ਦੁਆਰਾ ਲਗਾਤਾਰ ਉਪਰਾਲੇ ਜਾਰੀ ਹਨ। ਸਮੇਂ-ਸਮੇਂ ਦੇ ਉੱਤੇ ਉਹਨਾਂ ਦੁਆਰਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿੱਥੇ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਖੇਡਾਂ ਦੇ ਪ੍ਰਤੀ ਉਹਨਾਂ ਨੂੰ ਜੋੜਨ ਦੇ ਵਿੱਚ ਉਤਸ਼ਾਹ ਦਿਖਾਇਆ ਜਾ ਰਿਹਾ, ਉੱਥੇ ਹੀ ਇੱਕ ਅਹਿਮ ਮੀਟਿੰਗ ਅੱਜ ਸਿੰਘਪੁਰਾ ਦੇ ਗਰਾਊਂਡ ਦੇ ਵਿੱਚ ਸਥਾਨਿਕ ਸਦਰ ਥਾਣਾ ਪੁਲਿਸ ਦੀ ਟੀਮ ਦੇ ਨਾਲ ਰਵੀ ਵੜੈਚ ਨੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਕੀਤੀ, ਜਿਸ ਵਿੱਚ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦਿੱਤੀ ਅਤੇ ਪਿੰਡ ਦੇ ਸਕੂਲ ਲਾਗੇ ਦੁਪਹਿਰ ਵੇਲੇ ਜੋ ਲੋਕੀ, ਜੋ ਨੌਜਵਾਨ ਉੱਥੇ ਖੜ੍ਹੇ ਹੁੰਦੇ ਨੇ, ਉਹਨਾਂ ਦੇ ਪ੍ਰਤੀ ਵੀ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਇੱਕ ਦਰਖਾਸਤ ਦਿੱਤੀ। ਪੁਲਿਸ ਅਧਿਕਾਰੀਆਂ ਨੂੰ ਇਸ ਮੌਕੇ ਦੇ ਉੱਤੇ ਜੀ ਆਇਆਂ ਆਖਿਆ ਗਿਆ ਤੇ ਉਹਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦੁਆਰਾ ਵੀ ਰਵੀ ਵੜੈਚ ਅਤੇ ਪਿੰਡ ਦੇ ਸਰਪੰਚ ਅਤੇ ਹੋਰ ਮੋਹਤਬਰ ਜਿਹੜੇ ਵਿਅਕਤੀ ਉੱਥੇ ਮੌਜੂਦ ਸਨ, ਉਹਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਹਰ ਇੱਕ ਨੇ ਨਸ਼ਿਆਂ ਦੇ ਵਿਰੁੱਧ ਕਦਮ ਚੁੱਕਣ ਦੇ ਲਈ ਇਕਜੁੱਟਤਾ ਦਾ ਪ੍ਰਗਟਾਵਾ ਵੀ ਕੀਤਾ। ਤਸਵੀਰਾਂ ਤੁਸੀਂ ਖੁਦ ਹੀ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੁਲਿਸ ਮੁਲਾਜ਼ਮ ਜਿਹੜੇ ਆਏ ਹੋਏ ਸੀ, ਜਿਨ੍ਹਾਂ ਨੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ, ਉਹਨਾਂ ਸਾਰਿਆਂ ਨੂੰ ਸਰੋਪਾਉ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਜਦੋਂ ਰਵੀ ਵੜੈਚ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਮਾਜ ਦੇ ਵਿੱਚ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਲਈ ਲਗਾਤਾਰ ਉਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਜੋ ਨੌਜਵਾਨ ਜੁੜੇ ਹਨ, ਉਹ ਉਪਰਾਲੇ ਕਰ ਰਹੇ ਹਨ ਅਤੇ ਕਿਸੇ ਵੀ ਨੌਜਵਾਨ ਨੂੰ ਨਸ਼ੇ ਦੇ ਕਾਰਨ ਕੋਈ ਦਿੱਕਤ ਆਉਂਦੀ ਹੈ ਜਾਂ ਛੱਡਣਾ ਚਾਹੁੰਦਾ ਹੋਵੇ ਤਾਂ ਉਹ, ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਦੀ ਹੈਲਪ ਦੇ ਨਾਲ ਉਹਨਾਂ ਦੇ ਨਾਲ ਰਾਬਤਾ ਕਰ ਸਕਦੇ ਹਨ ਅਤੇ ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਵੀ ਕੀਤੀ ਜਾਵੇਗੀ। ਪੁਲਿਸ ਅਧਿਕਾਰੀਆਂ ਨੇ ਵੀ ਕਿਹਾ ਕਿ ਜੇਕਰ ਕੋਈ ਮਾੜੇ ਅਨਸਰ ਅਜਿਹਾ ਕੰਮ ਕਰਦੇ ਹਨ ਤਾਂ ਉਹਨਾਂ ਦੇ ਉੱਤੇ ਵੀ ਸਖਤੀ ਵਰਤੀ ਜਾਵੇਗੀ।
ਸੀਗਾ ਜੀ।
ਮੁੱਦਾ ਦੇਖੋ ਆਹੀ ਸੀਗਾ, ਇੱਕ ਤਾਂ ਸਾਡੇ ਉਰੇ ਸਾਡੇ ਸੀਨੀਅਰ ਜਿਹੜੇ ਆਪਣਾ ਅੰਕਲ ਜੀ ਖੜ੍ਹੇ, ਜਗਨਾਰ ਅੰਕਲ ਖੜ੍ਹੇ, ਕਾਲਾ ਵੀਰ ਖੜ੍ਹਾ, ਆਪਣਾ ਜੀ ਬਲਾਕ ਸੰਮਤੀ ਮੈਂਬਰ ਸਾਹਿਬ ਖੜ੍ਹੇ ਆ। ਸਾਡੇ ਪਿੰਡ ਵਿੱਚ ਇਹੀ ਪ੍ਰੋਬਲਮ ਆ ਰਹੀ ਹੈ। ਇੱਕ ਤਾਂ ਦੁਪਹਿਰ ਨੂੰ ਜਦੋਂ ਸਾਡੇ ਉਰੇ ਗਰਲਸ ਸਕੂਲ ਹੈਗਾ ਏ, ਇੱਥੇ ਦੁਪਹਿਰ ਨੂੰ ਥੋੜ੍ਹੇ ਜਿਹੜੇ ਨੌਜਵਾਨ ਹੁੱਲੜਬਾਜੀ ਕਰਦੇ ਆ ਜੀ, ਅਤੇ ਇੱਕ ਇੱਥੇ ਫੈਕਟਰੀਆਂ ਨੇੜੇ ਹੋਣ ਕਰਕੇ ਥੋੜ੍ਹਾ ਚੋਰੀ ਦਾ ਜਾਂ ਕੁਛ ਉੱਦਾਂ ਦਾ ਵੀ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਹੈ।
ਹੂੰ।
ਉਹਦੇ ਕਰਕੇ ਐਸ ਐਚ ਓ ਸਾਹਿਬ ਨੂੰ ਅਸੀਂ ਬੁਲਾਇਆ। ਅਤੇ ਇੱਕ ਨਸ਼ੇ ਨਸ਼ੇ ਦਾ ਮੁੱਦਾ ਸੀਗਾ ਜੀ। ਕਈ ਬੰਦੇ ਮਤਲਬ ਇੱਥੋਂ ਕੋਈ ਹੱਬ ਬਣਿਆ ਵਾ ਹੋਊਗਾ, ਬਾਈਪਾਸ 'ਤੇ ਖੜ੍ਹਦੇ ਹੋਣਗੇ ਜਾਂ ਕੁਛ, ਉਹ ਚੀਜ਼ਾਂ ਨੂੰ ਲੈ ਕੇ ਐਸ ਐਚ ਓ ਸਾਹਿਬ ਦਾ ਵੀ ਸਾਨੂੰ ਸੁਨੇਹਾ ਲੱਗਿਆ ਸੀ ਕਿ ਆਪਾਂ ਮੀਟਿੰਗ ਕਰਕੇ ਸਾਂਝੇ ਤੌਰ ਪਰ ਇਹ ਚੀਜ਼ਾਂ ਨੂੰ ਜਿਹੜੀਆਂ ਆਪਾਂ ਖਤਮ ਕਰੀਏ।
ਤੇ ਨਾਲ ਹੀ ਪਰਾਲੀ ਦੇ ਬਾਰੇ ਵੀ ਉਹਨਾਂ ਨੇ ਕਾਫੀ ਗੱਲਾਂ ਆਖੀਆਂ ਕਿ ਪਰਾਲੀ ਨੂੰ ਨਾ ਸਾੜਿਆ ਜਾਵੇ, ਉਸ ਬਾਰੇ ਕੀ ਗੱਲਬਾਤ ਹੋਈ ਹੈ ਜੀ?
ਹਾਂ ਬਿਲਕੁਲ ਜੀ, ਉਹ ਕਿਤੇ ਨਾ ਕਿਤੇ ਉਹਨਾਂ ਦਾ ਆਪਣਾ ਤਾਂ ਕੋਈ ਇੰਟਰਸਟ ਨਹੀਂ, ਉਹ ਸਾਡੇ ਵਾਸਤੇ ਹੀ ਕਹਿ ਰਹੇ ਆ ਜੀ, ਸਰਕਾਰਾਂ ਵੀ ਸਾਡੇ ਵਾਸਤੇ ਹੀ ਕਰਦੀਆਂ ਏ। ਇਹ ਚੀਜ਼ ਦਾ ਸਾਨੂੰ ਫਾਇਦਾ ਹੈ, ਸਾਨੂੰ ਨੁਕਸਾਨ ਆ। ਸਾਨੂੰ ਇਹ ਚੀਜ਼ ਬਾਰੇ ਅਵੇਅਰ ਹੋਣਾ ਚਾਹੀਦਾ ਹੈ। ਪਰਾਲੀ ਸਾੜਨ ਨਾਲ ਪੋਲੂਸ਼ਨ ਵੀ ਹੁੰਦਾ ਏ ਅਤੇ ਸਾਡੇ ਜਿਹੜੇ ਖੇਤ ਦੀ ਮਿੱਟੀ ਆ, ਉਹਦੇ 'ਚ ਜਿਹੜੇ ਮੇਨ ਲੋੜੀਂਦੇ ਜਿਹੜੇ ਤੱਤ ਆ ਉਹ ਵੀ ਮਰਦੇ ਆ। ਇਹ ਵੀ ਤਾਂ ਸਾਨੂੰ ਸੋਚਣਾ ਚਾਹੀਦਾ, ਸਾਰਿਆਂ ਨੂੰ ਰਲ ਮਿਲ ਕੇ ਘਟਾਉਣੀ ਚਾਹੀਦੀ ਹੈ ਚੀਜ਼।
ਤੁਸੀਂ ਨਸ਼ੇ ਦੀ ਰੋਕਥਾਮ ਦੇ ਲਈ ਕਈ ਵਾਰ ਨਾਟਕ ਵੀ ਕਰਵਾ ਚੁੱਕੇ ਹੋ, ਕਿੰਨਾ ਕੁ ਫਰਕ ਪਿਆ ਤੇ ਤੁਸੀਂ ਕਈ ਨੌਜਵਾਨਾਂ ਦਾ ਨਸ਼ਾ ਵੀ ਛੁਡਾ ਚੁੱਕੇ ਹੋ?
ਦੇਖੋ ਫਰਕ ਜਿੱਦਾਂ ਜਿੱਦਾਂ ਇਹ ਨਸ਼ਾ ਵੱਧਦਾ, ਉੱਦਾਂ ਉੱਦਾਂ ਘੱਟਦਾ ਏ।
ਕਿ
ਮੈਂ ਤਾਂ ਹੁਣ ਹੋਰ ਕਰ ਰਿਹਾ ਸਗੋਂ ਸਾਰੇ ਆਪਣੇ ਜਿਹੜੇ ਇਲਾਕੇ ਦੇ ਸਾਡਾ ਯੂਥ ਹੈ, ਮੈਂ ਤਾਂ ਸਭ ਕਾ ਮੀਟਿੰਗ ਕਰਕੇ ਹੁਣ ਇੱਕ ਲਿਸਟ ਬਣਾ ਰਿਹਾ ਨਸ਼ਾ ਵੇਚਣ ਵਾਲਿਆਂ ਦੀ।
ਉਹ ਲਿਸਟ ਮੈਂ ਬਣਾ ਕੇ ਪ੍ਰੋਪਰ ਬੰਦੇ ਦਾ ਨਾਮ, ਗੱਡੀ ਨੰਬਰ, ਮੋਬਾਇਲ ਨੰਬਰ, ਉਹ ਮੈਂ ਸਾਰਾ ਸੀਨੀਅਰ ਅਫਸਰਾਂ ਨੂੰ ਦੇ ਕੇ ਆਊਂਗਾ। ਮੈਂ ਤਕਰੀਬਨ ਚਾਹੁੰਦਾ ਕਿ ਸਾਡੇ ਇਲਾਕੇ 'ਚੋਂ ਜਿਹੜਾ ਨਸ਼ਾ ਉਹ ਖਤਮ ਹੋ ਜਾਵੇ, ਕਿਉਂਕਿ ਜਿਹੜੇ ਸਾਡੀ ਯੂਥ ਆ, ਅਸੀਂ ਚਲੋ ਛੋਟੇ ਮੋਟੇ ਪੋਲੀਟਿਕਸ ਕਰਦੇ ਹਾਂ ਅੱਜ, ਹੈ ਨਾ, ਅਸੀਂ ਵੀ ਤਾਂ ਹੀ ਕਰ ਸਕਦੇ ਹਾਂ ਜੇ ਸਾਡੀ ਯੂਥ ਬਚੂਗੀ। ਉੱਦਾਂ ਦੀ ਪੋਲੀਟਿਕਸ ਕਰਨ ਦਾ ਵੀ ਕੀ ਫਾਇਦਾ ਜਿਹੜਾ ਸਾਨੂੰ ਸਾਡਾ ਕਿਸੇ ਨੂੰ ਫਾਇਦਾ ਹੀ ਨਾ ਹੋਵੇ। ਅਸੀਂ ਤਾਂ ਆਪਣੀ ਯੂਥ ਨੂੰ ਰੋਕਥਾਮ ਲਈ ਮੈਂ ਪੁਲਿਸ ਦਾ ਸਹਿਯੋਗ ਵੀ ਕਰੂੰਗਾ। ਜਿਹੜੇ ਸਾਡੇ, ਮੈਂ ਤਾਂ ਇੱਥੇ ਤੱਕ ਵੀ ਕਹੂੰਗਾ, ਕੋਈ ਲੀਡਰ ਵੀ ਹੈ ਕਿਸੇ ਵੀ ਪਾਰਟੀ ਨਾਲ, ਉਹਨਾਂ 'ਤੇ ਵੀ ਪਰਚੇ ਹੋਣੇ ਚਾਹੀਦੇ ਆ ਜੇ ਕਿਸੇ ਦਾ ਗਲਤ ਬੰਦਾ ਸਾਥ ਦਿੰਦੇ ਆ ਉਹ।
ਬਸ।
ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਤੇ ਡੀਜੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਐਸਐਸਪੀ ਸਾਹਿਬ ਜੀ ਦੀ ਅਗਵਾਈ ਹੇਠ ਸਾਡੇ ਡੀਐਸਪੀ ਸਾਹਿਬ, ਸਾਡੇ ਐਸਪੀ ਰੂਰਲ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਿੰਡ ਪਿੰਡ ਜਾ ਕੇ ਯੂਥ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਨਸ਼ਿਆਂ ਦੇ ਖਿਲਾਫ। ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਅਤੇ ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਉਹਨਾਂ ਤੋਂ ਅਪਡੇਟ ਲਿਆ ਜਾ ਰਿਹਾ ਵੀ ਤੁਹਾਡੇ ਪਿੰਡ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਨਸ਼ੇ ਨੂੰ ਲੈ ਕੇ। ਤਾਂ ਅੱਜ ਪਿੰਡ ਸਿੰਘਪੁਰਾ ਵਿੱਚ ਅੱਜ ਆਏ ਹੈਗੇ ਆ, ਪਿੰਡ ਵਾਸੀਆਂ ਤੋਂ ਫੀਡਬੈਕ ਲਈ ਗਈ ਹੈ। ਮਤਲਬ ਇਹ ਸਾਡੀ ਸਰਕਾਰ ਵੱਲੋਂ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਨਸ਼ਿਆਂ ਦੇ ਖਿਲਾਫ, ਉਹਦੇ ਨਾਲ ਬਹੁਤ ਸੁਧਾਰ ਦੱਸਿਆ ਗਿਆ ਹੈ ਪਹਿਲਾਂ ਨਾਲੋਂ, ਤੇ ਅੱਗੇ ਵੀ ਸਾਡੇ ਵੱਲੋਂ ਪੁਲਿਸ ਵੱਲੋਂ ਸੰਪੂਰਨ ਸਹਿਯੋਗ ਦਿੱਤਾ ਜਾਏਗਾ ਇਸ ਸੰਬੰਧ ਵਿੱਚ। ਇਸ ਤੋਂ ਇਲਾਵਾ ਜੋ ਅੱਗੇ ਇੱਕ ਝੋਨੇ ਦਾ ਸੀਜ਼ਨ ਆ ਰਿਹਾ ਹੈ ਅੱਗੇ ਹੁਣ, ਤਾਂ ਪਰਾਲੀ ਨੂੰ ਸਾੜਨ ਦੀ ਜਿਹੜੀ ਇੱਕ ਸਮੱਸਿਆ ਹਮੇਸ਼ਾ ਤੋਂ ਫੇਸ ਕਰਦੇ ਆ ਰਹੇ ਹਾਂ, ਉਸ ਸੰਬੰਧ ਵਿੱਚ ਪਿੰਡ ਵਾਸੀਆਂ ਨੂੰ ਜਾਗਰੂਕ ਕਰਨ ਲਈ ਇੱਕ ਇਹ ਸੈਮੀਨਾਰ ਕੀਤਾ ਗਿਆ ਹੈ। ਤਾਂ ਇਹ ਦੋ ਮੇਨ ਮੁੱਦੇ ਨੇ, ਵਾਤਾਵਰਨ ਤੇ ਸਾਡੀ ਜਵਾਨੀ ਨੂੰ ਸੰਭਾਲਣ ਲਈ। ਇਸ ਸੰਬੰਧ ਵਿੱਚ ਆਪਾਂ ਪਿੰਡ ਵਾਸੀਆਂ ਨਾਲ ਅੱਜ ਮੀਟਿੰਗ ਕੀਤੀ।
ਅ, ਪਿੰਡ ਵਾਸੀਆਂ ਨੇ ਪ੍ਰਵਾਸੀਆਂ ਦੇ ਮੁੱਦੇ ਤੇ ਵੀ ਗੱਲਬਾਤ ਕੀਤੀ ਹੈ ਸਰ, ਉਸ ਲਈ ਕੀ ਉਪਰਾਲਾ ਕਰ ਰਹੇ ਹੋ ਜੀ?
ਇੱਥੇ ਸਿੰਘਪੁਰਾ ਪਿੰਡ ਦੇ ਨੇੜੇ ਹੀ ਇੱਥੇ ਫੋਕਲ ਪੁਆਇੰਟ ਹੈ, ਜਿੱਥੇ ਜ਼ਿਆਦਾ ਪ੍ਰਵਾਸੀ ਕੰਮ ਕਰਦੇ ਨੇ। ਉਹਨਾਂ ਦੀ ਰਿਹਾਇਸ਼ਾਂ ਇਸ ਪਿੰਡ ਦੇ ਵਿੱਚ ਹੈਗੀਆਂ ਨੇ। ਤਾਂ ਉਹ ਅਸੀਂ ਪਹਿਲਾਂ ਤੋਂ ਵੀ ਜੋ ਆਪਣੇ ਏਰੀਆ 'ਚ ਰਹਿ ਰਹੇ ਆ, ਉਹਨਾਂ ਦੀਆਂ ਅਸੀਂ ਆਇਡੈਂਟੀਟੀਜ਼ ਚੈੱਕ ਕਰ ਰਹੇ ਹਾਂ। ਤਾਂ ਇੱਕ ਦੁਬਾਰਾ ਤੁਸੀਂ ਨਵੇਂ ਸਿਰੇ ਤੋਂ ਦੁਬਾਰਾ ਤੋਂ ਇੱਕ ਵਾਰੀ ਅਸੀਂ ਦੁਬਾਰਾ ਚੈੱਕ ਕਰਦੇ ਹਾਂ, ਤੇ ਜੋ ਏਰੀਏ ਦੇ ਵਿੱਚ ਕੋਈ ਹੁੱਲੜਬਾਜ਼ੀ ਕਰਦੇ ਨੇ ਨੌਜਵਾਨ, ਉਹਨਾਂ ਵਾਸਤੇ ਵੀ ਨੱਥ ਪਾਈ ਜਾਏਗੀ।
ਅ, ਇੱਕ ਦੋ ਸਕੂਲ ਪੈਂਦੇ ਆ ਤੇ ਸਕੂਲ ਦੇ ਬਾਹਰ ਗਸ਼ਤ ਵਧਾਉਣ ਦੀ ਗੱਲ ਵੀ ਕੀਤੀ ਗਈ ਹੈ ਸਰ, ਉਸ ਲਈ ਕੀ ਉਪਰਾਲਾ ਕਰ ਰਹੇ ਹੋ?
ਸਾਡਾ ਜੀ ਨਾਕਾ ਪੁਆਇੰਟ ਵੀ ਇੱਥੇ ਨੇੜੇ ਆ, ਥਾਣਾ ਵੀ ਨੇੜੇ ਆ। ਸਾਡਾ ਜੋ ਵੀ ਮੁਲਾਜ਼ਮਾਂ ਨੂੰ ਪਹਿਲਾਂ ਹੀ ਹਦਾਇਤ ਕੀਤੀ ਹੋਈ ਹੈ ਕਿ ਜੋ ਵੀ ਇੱਥੋਂ ਲੰਘੂਗਾ ਪਹਿਲਾਂ ਸਕੂਲ ਦੇ ਸਮੇਂ ਤੇ ਚੈੱਕ ਕਰਕੇ ਜਾਏਗਾ। ਤਾਂ ਇਸ ਤੋਂ ਇਲਾਵਾ ਵੀ ਅਸੀਂ ਐਕਸਟਰਾ ਜਿਹੜੀ ਗਸ਼ਤ ਹੈਗੀ ਆ ਹੋਰ ਵਧਾਈ ਜਾਵੇ।
ਕੀ ਅਪੀਲ ਕਰਦੇ ਹੋ ਨਸ਼ੇ ਦੀ ਰੋਕਥਾਮ ਦੇ ਲਈ ਜੀ ਲੋਕਾਂ ਨੂੰ?
ਇੱਥੇ ਨੌਜਵਾਨਾਂ ਨੂੰ ਸਭ ਤੋਂ ਪਿੰਡ ਦਾ ਬਹੁਤ ਵੱਡਾ ਸੁਭਾਗ ਹੈ ਵੀ ਇੱਥੇ ਇੱਕ ਪਲੇਗਰਾਊਂਡ ਹੈ ਤੇ ਬੱਚੇ ਬੜੇ ਇੱਥੋਂ ਦੇ ਮਿਹਨਤੀ ਹੈਗੇ, ਖੇਡਾਂ ਨਾਲ ਜੁੜੇ ਹੋਏ ਨੇ। ਪਰ ਇਸ ਤੋਂ ਇਲਾਵਾ ਜੇਕਰ ਫਿਰ ਵੀ ਕੋਈ ਕੋਈ ਗਲਤ ਰਸਤੇ ਤੇ ਜਾਂਦਾ ਹੈ ਤਾਂ ਪਿੰਡ ਵਾਸੀਆਂ ਨੂੰ ਅਪੀਲ ਹੈ, ਅਸੀਂ ਪਹਿਲਾਂ ਇੱਕ ਸੁਧਰਨ ਦਾ ਮੌਕਾ ਦੇਵਾਂਗੇ ਬੱਚਿਆਂ ਨੂੰ। ਤੁਸੀਂ ਸਾਨੂੰ ਰਿਪੋਰਟ ਕਰ ਸਕਦੇ ਹੋ, ਅਸੀਂ ਮਾਂ-ਬਾਪ ਨਾਲ ਕਾਉਂਸਲਿੰਗ ਕਰਾਂਗੇ। ਫਿਰ ਵੀ ਜੇ ਨਹੀਂ ਸੁਧਰਦਾ ਤਾਂ ਜੋ ਬਣਦੀ ਉਸ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਪਰ ਇੱਕ ਵਾਰ ਉਹਨਾਂ ਨੂੰ ਸੁਧਰਨ ਦਾ ਮੌਕਾ ਜ਼ਰੂਰ ਦਿੱਤਾ ਜਾਵੇਗਾ।